ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Boutiquen channel ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੇਕਰ ਸਾਡੇ ਚੈਨਲ ਤੇ ਕੋਈ ਨਵਾਂ ਆਇਆ ਹੈ, ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈਗਾ, TheBoutiquen ਦੇ ਨਾਮ ਤੇ ਸਾਡਾ ਚੈਨਲ ਹੈਗਾ, ਪਲੀਜ਼ ਸਬਸਕ੍ਰਾਈਬ ਕਰ ਲਓ। ਤੇ ਸਾਡਾ ਸਾਡੀ ਇੰਸਟਾਗ੍ਰਾਮ ਆਈਡੀ ਵੀ TheBoutiquen ਦੇ ਨਾਮ ਤੇ ਹੈ, ਉਹਨੂੰ ਵੀ ਪਲੀਜ਼ ਫੋਲੋ ਕਰ ਲਓ। ਤੇ ਜੇ ਕੋਈ ਸਾਡੀ ਫੇਸਬੁੱਕ ਪੇਜ ਤੇ ਨਵਾਂ ਸਬਸਕ੍ਰਾਈਬਰ ਹੈ, ਪਲੀਜ਼ ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਹਾਡੇ ਕੋਲ ਵੀਡੀਓ ਪਹੁੰਚ ਰਹੀ ਹੈ ਤਾਂ ਉਹਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ puff ਵਾਲੀ ਮਸ਼ੀਨ ਦੇ ਜਿਹੜੇ ਸੂਟ ਨੇ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ puff ਵਾਲੀ ਮਸ਼ੀਨ ਦੇ ਜਿਹੜੇ ਸੂਟ ਨੇ, ਉਹ ਆਪਾਂ ਰੈਡੀ ਕਰਵਾਏ ਨੇਗੇ। ਤੇ ਚਲੋ ਆਪਾਂ ਬਾਹਲਾ ਟਾਈਮ ਨਾ ਵੇਸਟ ਕਰਦੇ ਹੋਏ ਤੁਹਾਨੂੰ ਸੂਟ ਦਿਖਾਉਂਦੇ ਆ। ਇਹ ਪਹਿਲਾ ਸੂਟ ਹੈ ਆਪਣਾ, ਪੀਚ ਰਸਟ ਜਿਹਾ ਕਲਰ ਹੈ ਇਹ। ਇਹਦੇ ਗਲੇ ਦਾ ਕੰਮ ਹੈ, ਦੇਖੋ ਕੰਮ ਦੀ ਫਿਨਿਸ਼ਿੰਗ ਦੇਖੋ, ਬਹੁਤ ਹੀ ਸਫਾਈ ਨਾਲ ਕੰਮ ਹੋਊਗਾ। ਇਹ ਨਹੀਂ ਹੈਗਾ ਵੀ ਤੁਹਾਨੂੰ ਕੰਮ ਦੇ ਵਿੱਚ ਕੋਈ ਡਾਊਟ ਹੋਵੇ ਵੀ ਸਾਫ਼ ਨਹੀਂ ਹੈਗਾ, ਵਧੀਆ ਨਹੀਂ ਹੈਗਾ, ਕੰਮ ਤੁਹਾਨੂੰ ਪੂਰਾ ਵਧੀਆ ਮਿਲੂਗਾ। ਤੇ ਇਹ ਇਹਦੇ ਇਹਦੇ ਸਾਰੇ ਸੂਟ ਦੇ ਵਿੱਚ ਬੂਟੀ ਪਈ ਹੋਈ ਆ। ਇਹ ਸੂਟ ਨਾਲ ਤੁਸੀਂ ਟਾਈ ਡਾਈ ਦੁਪੱਟਾ ਵੀ ਕਰਵਾ ਸਕਦੇ ਹੋਗੇ ਤੇ ਸਿੰਗਲ ਕਲਰ ਵੀ ਕਰਵਾ ਸਕਦੇ ਹੋ। ਵੈਸੇ ਟਾਈ ਡਾਈ ਦਾ ਅੱਜ ਕੱਲ੍ਹ ਜ਼ਿਆਦਾ ਟ੍ਰੈਂਡ ਹੈਗਾ, ਟਾਈ ਡਾਈ ਜ਼ਿਆਦਾ ਸੋਹਣਾ ਲੱਗਦਾ। ਦੁਪੱਟਾ ਬਣਿਆ ਹੋਇਆ। ਇਹ ਇਹਦੀ ਬਾਜੂ ਦਾ ਕੰਮ ਹੈ, ਬਾਜੂ ਦੇ ਉੱਪਰ ਵੀ ਹੈਵੀ ਕੰਮ ਕੀਤਾ ਹੋਇਆ ਹੈਗਾ। ਫੈਬਰਿਕ ਬਹੁਤ ਸੋਹਣਾ, ਇਹ ਲਾਈਨਿੰਗ ਵਾਲਾ ਫੈਬਰਿਕ ਹੈ, ਇਹਦੇ ਵਿੱਚ ਲਾਈਨਿੰਗ ਅਟੈਚ ਹੋਊਗੀ। ਬਰਬਰੀ ਦੇ ਵਿੱਚ ਹੈਗਾ ਇਹ। ਤੇ ਜਿਹੜਾ ਇਹ ਵਾਲਾ ਵਰਕ ਹੈ, ਤੁਸੀਂ ਇਹ ਆਪਣੀ ਚੋਇਸ ਦੇ ਅਕੋਰਡਿੰਗ ਕਰੇਪ ਦੇ ਉੱਪਰ ਵੀ ਕਰਵਾ ਸਕਦੇ ਹੋ, ਕਾਟਨ ਦੇ ਉੱਪਰ ਵੀ ਕਰਵਾ ਸਕਦੇ ਹੋ। ਤੁਸੀਂ ਕਿਸੇ ਵੀ ਆਪਣੀ ਚੋਇਸ ਦੇ ਫੈਬਰਿਕ ਦੇ ਉੱਪਰ ਸਾਤੋਂ ਇਹ ਸੂਟ ਰੈਡੀ ਕਰਵਾ ਸਕਦੇ ਹੋਗੇ। ਤੇ ਜੇਕਰ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਹੈਗਾ, ਉਹ ਦੁਪੱਟੇ ਨਾਲ ਇਹਦਾ ਰੇਟ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਊਗਾ। ਤੁਸੀਂ ਵਿਦਆਊਟ ਦੁਪੱਟਾ ਵੀ ਸਾਡੇ ਤੋਂ ਲੈ ਸਕਦੇ ਹੋਗੇ ਇਹ ਸੂਟ। ਤੇ ਅਗਲਾ ਜਿਹੜਾ ਸੂਟ ਹੈਗਾ, ਇਸ ਸਕਾਈ ਜਿਹਾ ਕਲਰ ਹੈ, ਦੇਖੋ ਇਹਦੇ ਉੱਪਰ ਪੈਨਲ ਵਰਕ ਕੀਤਾ ਹੋਇਆ ਹੈਗਾ। ਇੱਕ ਬਹੁਤ ਸੋਹਣਾ ਪੈਨਲ ਵਰਕ ਹੈ, ਇੱਕ ਇੱਕ ਟਾਂਕਾ ਪੂਰੀ ਸਫਾਈ ਨਾਲ ਲੱਗਿਆ ਹੋਇਆ ਹੈਗਾ। ਜਿੱਥੇ ਜਰੀ ਦਾ ਕੰਮ ਕਰਨਾ ਹੈ ਉੱਥੇ ਜਰੀ ਦਾ ਕੰਮ ਵੀ ਕੀਤਾ ਹੋਇਆ, ਬਹੁਤ ਸੋਹਣਾ ਵਰਕ ਹੈ। ਇਹ ਤੁਹਾਡੇ ਪਹਿਨਿਆ ਹੋਇਆ ਸੂਟ ਬਹੁਤ ਹੀ ਸੋਹਣਾ ਲੱਗਣਾ ਹੈ। ਇਹਦਾ ਪੈਨਲ ਵਰਕ ਹੈ। ਲੈਂਥ ਦਾ ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ, ਲੈਂਥ ਪ੍ਰੋਪਰ ਆਊਗੀ, ਪੰਤਾਲੀ ਇੰਚ ਤੱਕ ਆ ਸਕਦੀ ਹੈਗੀ, ਛਿਆਲੀ ਤੱਕ ਵੀ ਆ ਸਕਦੀ ਹੈ। ਆਹ ਦੇਖੋ ਇਹਦੀ ਬਾਂਹ ਦਾ ਕੰਮ ਹੈ। ਇਹਦੇ ਵਿੱਚ ਬਾਟਮ ਦਾ ਵਰਕ ਨਹੀਂ ਹੈਗਾ। ਬਾਟਮ ਤੁਸੀਂ ਸਟ੍ਰੇਟ ਵੀ ਬਣਾ ਸਕਦੇ ਹੋ ਤੇ ਗੋਡਿਆਂ ਵਾਲੀ ਵੀ ਬਣਾ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਹੈਗੀ। ਇਹ ਫੈਬਰਿਕ ਜਿਹੜਾ ਹੁਣ ਕਾਫੀ ਚੱਲ ਰਿਹਾ ਹੈਗਾ।
ਬਰਬਰੀ ਕਾਟਨ ਹੈਗੀ, ਬਹੁਤ ਸੋਹਣਾ ਪ੍ਰਿੰਟ ਹੈਗਾ, ਵਧੀਆ ਬ੍ਰਾਂਡ ਦਾ ਕੱਪੜਾ ਹੋਊਗਾ। ਇਹ ਨਹੀਂ ਹੋਊਗਾ ਵੀ ਕੱਪੜੇ ਦੇ ਕਲਰ ਨਿਕਲਦਾ ਜੀ, ਐ ਹੁੰਦਾ। ਤੁਸੀਂ ਸੂਟ ਨੂੰ ਪਾ ਪਾ ਕੇ ਥੱਕ ਜਾਓਗੇ, ਪਰ ਨਾ ਤਾਂ ਇਹਦਾ ਵਰਕ ਖਰਾਬ ਹੋਵੇ, ਨਾ ਹੀ ਇਹ ਸੂਟ ਖਰਾਬ ਹੋਵੇ। ਤੇ ਜਿਹੜਾ ਅਗਲਾ ਸੂਟ ਹੈ ਆਪਣੇ ਕੋਲ, ਇਹ ਹੈਗਾ ਜੀ ਪਿਸਤਾ ਜਿਹਾ ਗ੍ਰੀਨ ਕਲਰ ਹੈ। ਇਹ ਵੀ ਬਹੁਤ ਸੋਹਣਾ ਕਲਰ ਹੈ। ਕੋਈ ਵੀ ਵਰਕ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ, ਆਪਣੀ ਚੋਇਸ ਦਾ ਤੁਸੀਂ ਸਟੱਫ ਲਵਾ ਕੇ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ। ਆ ਦੇਖੋ, ਇਹ ਇਹਦੇ ਗਲੇ ਦਾ ਵਰਕ ਹੈ। ਇਹ ਵਰਕ ਬਹੁਤ ਹੁਣ ਇਹਦਾ ਟ੍ਰੈਂਡ ਚੱਲ ਰਿਹਾ ਹੈਗਾ। ਇਹ ਆਰੀ ਤੇ ਹੈਂਡ ਦਾ ਮਿਕਸ ਹੈਗਾ, ਕਿਉਂਕਿ ਜੇ ਪੂਰਾ ਆਰੀ ਦੇ ਵਿੱਚ ਹੈਂਡ ਦੇ ਵਿੱਚ ਕਰਵਾਉਂਦੇ ਹੋ ਤਾਂ ਤੁਸੀਂ ਇਹ ਥੋੜ੍ਹਾ ਜਿਹਾ ਕੋਸਟਲੀ ਪੈ ਜਾਂਦਾ ਹੈ। ਇਹ ਆਰੀ ਤੇ ਹੈਂਡ ਦਾ ਮਿਕਸ ਹੈਗਾ, ਇਹਦਾ ਥੋੜ੍ਹਾ ਜਿਹਾ ਪ੍ਰਾਈਸ ਘੱਟ ਜਾਂਦਾ ਹੈਗਾ। ਦੇਖੋ, ਫੈਬਰਿਕ ਹੈ ਜਿਹੜਾ ਇਹ ਕਾਟਨ ਦਾ ਹੀ ਹੈ, ਪਰ ਤੁਸੀਂ ਮੂਹਰੇ ਸਰਦੀ ਆ ਰਹੀ ਹੈ ਕਿ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਸਰਦੀ ਵਾਲਾ ਸਟੱਫ ਵੀ ਲਵਾ ਸਕਦੇ ਹੋਗੇ, ਪਾਰਟੀ ਵੀਅਰ ਵੀ ਬਣਾ ਸਕਦੇ ਹੋ। ਇਹ ਸੂਟ ਬਹੁਤ ਸੋਹਣਾ ਸੂਟ ਹੈ। ਇਹਨੂੰ ਜੇਕਰ ਆਪਾਂ ਸਿੰਥੈਟਿਕ ਫੈਬਰਿਕ ਤੇ ਬਣਾਵਾਂਗੇ ਤਾਂ ਇਹ ਪਾਰਟੀ ਵੀਅਰ ਸੂਟ ਬਣ ਜਾਊਗਾ। ਤੇ ਟਾਈ ਡਾਈ ਦੁਪੱਟਾ ਕਰਵਾ ਕੇ ਵਧੀਆ ਲੇਸਿੰਗ ਕਰਕੇ ਇਹਦੀ ਬਹੁਤ ਸੋਹਣਾ ਸੂਟ ਰੈਡੀ ਹੋਊਗਾ। ਕੰਮ ਦੇਖੋ, ਕੰਮ ਬਹੁਤ ਸਫਾਈ ਨਾਲ ਕੀਤਾ ਹੋਇਆ, ਹੈਂਡ ਵਰਕ ਵੀ ਬਹੁਤ ਸਫਾਈ ਦਾ। ਪੂਰੇ ਸੂਟ ਦੇ ਵਿੱਚ ਬੁੱਟੀ ਪਈ ਹੋਈ ਆ। ਆ ਦੇਖੋ, ਇਹ ਇਹਦੀ ਬਾਜੂ ਦਾ ਕੰਮ ਹੈ। ਇਹ ਦੇਖੋ, ਇਹਦੇ ਵਿੱਚ ਆਰੀ ਤੇ ਹੈਂਡ ਦਾ ਮਿਕਸ ਕਰਕੇ ਕੀਤਾ ਹੋਇਆ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਇਹ ਤੁਸੀਂ ਸਾਡੇ ਤੋਂ ਵਿਦ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋਗੇ ਤੇ ਵਿਦਆਊਟ ਦੁਪੱਟਾ ਵੀ। ਦੁਪੱਟਾ ਵੀ ਤੁਸੀਂ ਆਪਣੀ ਚੋਇਸ ਦਾ ਰੈਡੀ ਲਗਵਾ ਸਕਦੇ ਹੋਗੇ। ਮਹਿੰਗਾ ਲਵਾਉਣਾ ਮਹਿੰਗਾ ਲਵਾ ਸਕਦੇ ਹੋ, ਨਾਰਮਲ ਰੇਂਜ ਦਾ ਸੂਟ ਰੈਡੀ ਕਰਨਾ ਤਾਂ ਤੁਸੀਂ ਨਾਰਮਲ ਰੇਂਜ ਦਾ ਦੁਪੱਟਾ ਲਵਾ ਸਕਦੇ ਹੋਗੇ। ਤੇ ਜੇਕਰ ਤੁਹਾਨੂੰ ਕੋਈ ਵੀ ਤੁਹਾਡਾ ਆਪਣਾ ਡਿਜ਼ਾਈਨ ਹੈ, ਉਹ ਵੀ ਸਾਡੇ ਕੋਲੋਂ ਤੁਸੀਂ ਆਪ ਆ ਕੇ ਰੈਡੀ ਕਰਵਾ ਸਕਦੇ ਹੋ। ਆਨਲਾਈਨ ਵੀ ਸਾਨੂੰ ਆਰਡਰ ਦੇ ਸਕਦੇ ਹੋਗੇ। ਸਾਡਾ ਜਿਹੜਾ ਬੁਟੀਕ ਆ ਉਹ ਸੁਨਾਮ ਦੇ ਵਿੱਚ ਹੈਗਾ ਤੇ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਤੁਹਾਨੂੰ ਆਪਣਾ ਐਡਰੈਸ ਮੈਂਸ਼ਨ ਕਰ ਦਾਂਗੇ। ਤੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ। ਪੂਰਾ ਦੇਖ ਕੇ ਹੀ ਵੀਡੀਓ ਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਹੈਗਾ ਵੀ ਕਿਸ ਟਾਈਪ ਦਾ ਮਟੀਰੀਅਲ ਹੈ ਇਹਨਾਂ ਕੋਲ। ਤੇ ਬਾਕੀ ਜੇਕਰ ਤੁਹਾਨੂੰ ਆਪਣੀ ਕੋਈ ਕੁਐਸਚਨ ਹੈ, ਸਵਾਲ ਹੈ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ।